ਮੇਰੇ ਨਾਲ ਮੇਰੀ ਸਟੇਜ ਦੇ ਉੱਤੇ ਦੀਦਾਰ ਸੰਧੂ, ਜਿਹੜਾ ਕਿ ਮੇਰਾ ਆਪਣਾ ਹੀ ਸ਼ਾਗਿਰਦ ਸੀਗਾ, ਕਿਉਂਕਿ ਉਹ ਅਸੀਂ ਪਬਲਿਕ ਰਿਲੇਸ਼ਨ 'ਚ ਇਕੱਠੇ ਸੀਗੇ। ਬਾਅਦ 'ਚ ਫਿਰ ਉਹਨਾਂ ਨੂੰ ਮੈਂ ਕਹਿਤਾ, ਜਦੋਂ ਮੇਰਾ ਕੰਮ ਚੱਲ ਗਿਆ, ਵੀ ਛੱਡ ਨੌਕਰੀ ਯਾਰ, ਆ ਜਾ।
ਹੂੰ।
ਉਹ ਆ ਗਿਆ। ਉਸ ਦੇ ਨਾਲ ਇੱਕ ਕਰਤਾਰ ਰਮਲਾ, ਉਹਨੇ ਮੇਰੇ ਨਾਲ ਤਿੰਨ ਸਾਲ ਕੰਮ ਕੀਤਾ, ਦੋ ਸਾਲ ਦੀਦਾਰ ਸੰਧੂ ਨੇ ਕੀਤਾ।
ਜੀ।
ਕਰਨੈਲ ਗਿੱਲ ਨੇ ਮੇਰੇ ਨਾਲ ਕੰਮ ਕੀਤਾ ਮੇਰੀ ਸਟੇਜ ਤੇ। ਇੱਕ ਤੁਹਾਡੇ ਫਰੀਦਕੋਟ ਤੋਂ ਮੁੰਡਾ ਹੈਗਾ ਕੁਲਵਿੰਦਰ ਕਮਲ, ਉਹ ਵੀ ਅੱਛਾ ਹੈ, ਗਾਉਂਦਾ ਬਥੇਰਾ ਵਧੀਆ।
ਹੂੰ।
ਕੰਮ ਚੱਲਣਾ ਜਾਂ ਨਾ ਚੱਲਣਾ ਕਈ ਵਾਰੀ ਮੁਕੱਦਰ ਦੀ ਗੱਲ ਹੁੰਦੀ ਹੈ।
ਬਿਲਕੁਲ।
ਇਹ ਬੰਦੇ ਮੇਰੇ ਨਾਲ ਰਹੇ ਨੇ। ਵੈਸੇ ਜੇ ਸੱਚੀ ਦੱਸਾਂ, ਕੁਲਦੀਪ ਮਾਣਕ ਨੇ ਵੀ ਮੇਰੀ ਸਟੇਜ ਤੇ ਮੇਰੇ ਨਾਲ ਸਪੋਰਟ ਦੇ ਕਲਾਕਾਰ ਰਿਹਾ, ਸਪੋਰਟਿੰਗ ਕਲਾਕਾਰ।
ਅੱਛਾ ਜੀ।
ਕੁਲਦੀਪ ਮਾਣਕ ਵੀ ਰਿਹਾ।
ਕੁਲਦੀਪ ਮਾਨਕ। ਤੁਸੀਂ ਕੁਲਦੀਪ ਮਾਨਕ ਤੋਂ ਕਿੰਨਾ ਸਮਾਂ ਪਹਿਲਾਂ ਆ ਗਏ ਸੀ ਖੇਤੀ?
ਅ, ਮੈਂ ਇਸ ਫੀਲਡ 'ਚ ਆਇਆ ਪੈਂਹਠ ਦੇ ਲਾਸਟ 'ਚ।
ਠੀਕ ਹੈ ਜੀ।
ਤੇ ਉਹ ਆਇਆ ਚੁਹੱਤਰ 'ਚ।
ਉਹ ਚੁਹੱਤਰ ਚ।
ਹੂੰ। ਮਾਨ ਸਾਹਿਬ ਨੇ ਵੀ ਸ਼ਾਇਦ ਤੁਹਾਡੀ ਸਟੇਜ ਤੇ ਸ਼ੁਰੂਆਤ ਹੋਈ ਗੁਰਦਾਸ ਮਾਨ ਸਾਹਿਬ ਦੀ?
ਹਾਂਜੀ, ਹੈਂ, ਉਹਨਾਂ ਨੇ ਕ- ਤਿੰਨ ਵਾਰੀ ਟਾਈਮ ਲਿਆ।
ਗੁਰਦਾਸ ਮਾਨ।
ਤੁਹਾਡੇ ਤੋਂ। ਉਹਨਾਂ ਕੋਈ ਇੱਕ ਕਿੱਸਾ ਵੀ ਸੀ ਉਹਨਾਂ ਦਾ, ਕੋਈ ਉਹਨਾਂ ਦੇ ਪਿਤਾ ਨੇ ਕੋਈ ਟੋਕਿਆ ਸੀ ਤਾਂ ਕੀ ਸੀ ਉਹ?
ਉਹ ਬਜ਼ੁਰਗ ਬੰਦੇ ਨੇ, ਛੱਡੋ ਪਰੇ,
ਹੂੰ
ਹੂੰ।
ਜਾਣ ਦਿਓ। ਉਹ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਮੈਂ ਸਭ ਤੋਂ ਪਹਿਲਾਂ ਇਹ ਗੱਲ ਕੀਤੀ ਸੀ ਵੀ ਸਾਨੂੰ ਕੋਈ ਬੰਦਾ ਸਮਾਜ ਦਾ ਅੰਗ ਨਹੀਂ ਸੀ ਸਮਝਦਾ।
ਹੂੰ।
ਹੂੰ
ਜੀ।
ਉਹ ਮੈਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਕਹਿਤਾ, ਮੈਂ ਕਿਹਾ ਜੀ ਤੁਹਾਡੇ ਮੁੰਡੇ ਨੇ ਬੜਾ ਨਾਂ ਪੈਦਾ ਕੀਤਾ। ਕਹਿੰਦਾ ਛੱਡ ਪਰੇ ਯਾਰ, ਉਹਨੇ ਕੰਜਰ ਵਾਲਾ ਕੰਮ ਸ਼ੁਰੂ ਕਰਤਾ। ਮੈਂ ਬੜਾ ਹੈਰਾਨ। ਉਹ ਚੇਅਰਮੈਨ ਸੀਗੇ ਉਹ।
ਹੂੰ।
ਹੂੰ
ਹੂੰ।
ਬੱਚਾ ਇੰਨਾ ਨਾਮਵਰ ਬਣਿਆ ਹੋਇਆ ਹੈ ਜੀ, ਤੇ ਮੈਂ ਗਾਉਣ ਵਾਲਾ ਮੂਹਰੇ ਖੜਾ ਇੱਜ਼ਤ ਕਰ ਰਿਹਾ, ਤੇ ਉਹ ਕਹਿੰਦੇ ਛੱਡ ਪਰੇ, ਉਹਨੇ ਕੰਜਰ ਵਾਲਾ ਕੰਮ ਸ਼ੁਰੂ ਕੀਤਾ।
ਹੂੰ।
ਮੈਂ ਕਿਹਾ ਵੀ ਹੁਣ ਕੀ ਕਹੀਏ ਇਹਨਾਂ ਨੂੰ।
ਹੂੰ
ਹੂੰ। ਰਾਜਨੀਤੀ ਚ ਆਉਣ ਦਾ ਫਿਰ ਤੁਹਾਡਾ ਸੀ ਜੀ ਇਹ ਫੈਸਲਾ?
ਮੈਂ ਤਾਂ ਸੇਵਾਦਾਰ ਸੀ, ਸੇਵਾ ਕੀਤੀ ਹੈ ਰੱਜ ਕੇ
ਪਾਰਟੀ ਦੀ।
ਪਾਰਟੀ ਦੀ। ਇਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਮੈਨੂੰ ਘਰੇ ਬੈਠੇ ਨੂੰ ਟਿਕਟ ਭੇਜਤਾ, ਘਰੇ ਬੈਠੇ ਨੂੰ। ਮੈਨੂੰ ਪਤਾ ਨਹੀਂ ਸੀਗਾ, ਮੈਂ ਨਾ ਗਿਆ ਕਿਤੇ, ਗਿਆ ਵੀ ਨਹੀਂ, ਟਿਕਟ ਮੰਗਿਆ ਵੀ ਨਹੀਂ। ਪਤਾ ਨਹੀਂ ਉਹਨੂੰ ਕੀ ਪ- ਪਤਾ ਲੱਗਿਆ,
ਬਿਨਾਂ ਮੰਗਿਆ ਹੀ ਦੇਤੀ।
ਬਿਨਾਂ ਮੰਗਿਆ।
ਉਹ ਰਾਜਨੀਤੀ ਕਹਿੰਦੇ ਕਲਾਕਾਰਾਂ ਦੇ ਫਿੱਟ ਨਹੀਂ ਹੈ, ਬਹੁਤ ਘੱਟ ਆਉਂਦੇ, ਤੁਹਾਡੇ ਫਿੱਟ ਵੀ ਆ ਗਈ ਸੀ।
ਦੇਖੋ ਫਿੱਟ ਕਿਉਂ ਨਹੀਂ ਹੈ?
ਜੀ।
ਹੇਮਾ ਮਾਲਿਨੀ
ਜੀ।
ਚੌਥੀ ਵਾਰੀ ਕਿ ਤੀਜੀ ਵਾਰੀ ਬਣੀ ਹੈ ਐਮਪੀ।
ਹਾਂਜੀ, ਬਣਿਆ ਜੀ।
ਇੱਕ ਮੁੰਡਾ ਤਿਵਾੜੀ ਤਿਵਾੜੀ ਹੈ, ਉਹ ਤੀਜੀ ਵਾਰੀ ਐਮਪੀ ਬਣਿਆ
ਹੂੰ
ਹੂੰ।
ਹੈ ਜੀ। ਸ਼ਤਰੂਘਨ ਸਿਨਹਾ ਚਾਰ ਵਾਰੀ ਐਮਪੀ ਬਣੇ ਨੇ।
ਹੂੰ ਨਹੀਂ, ਪੰਜਾਬ ਦੇ ਕਹਿਣਾ ਜੀ ਮੈਂ।
ਇਹ ਕਲਾਕਾਰ ਹੀ ਨੇ ਸਾਰੇ। ਅੱਛਾ, ਪੰਜਾਬ ਦੇ ਹੰਸਰਾਜ ਜੀ ਹੰਸ।
ਹੂੰ।
ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਦਿੰਦਾ, ਅਕਾਲੀ ਦਲ ਦੇ ਵਿੱਚ
ਹੂੰ
ਜੀ।
ਗੁਰਦੇਵ ਸਿੰਘ ਬਾਦਲ ਕਮਿਸ਼ਨਰ ਸੀਗੇ
ਠੀਕ ਹੈ
ਜੀ।
ਹੈ ਜੀ। ਧੰਨਾ ਸਿੰਘ ਗੁਲਸ਼ਨ,
ਹੂੰ।
ਦੋ ਬੰਦੇ ਹੋਰ ਸੀਗੇ ਜਿਹੜੇ ਢਾਡੀ ਸੀਗੇ, ਕਮਿਸ਼ਨਰ ਸੀਗੇ ਹੈ ਜੀ।
ਹੂੰ
ਉਹ ਐਮਐਲਏ ਵੀ ਰਹੇ, ਮੰਤਰੀ ਵੀ ਰਹੇ ਅਤੇ ਐਮਪੀ ਵੀ ਰਹੇ।
ਹੂੰ। ਹੂੰ।
ਉਹ ਸ- ਅਸੀਂ ਬਦਨਾਮ ਸੀਗੇ
ਜੀ।
ਉਹ ਇਸ ਕਰਕੇ ਅਗਲੇ ਕਹਿੰਦੇ ਸੀਗੇ ਯਾਰ ਇਹ ਇਹਨਾਂ ਦਾ ਕੋਈ ਕਰਦਾਰ ਹੈ ਕਿ ਨਹੀਂ ਹੈ ਇਹ ਪਤਾ, ਕਿਉਂਕਿ ਗਾਉਣ ਵਾਲੇ ਤਾਂ ਆਮ ਤੌਰ ਤੇ ਗੱਡੀਆਂ 'ਚ ਹੀ ਹੁੰਦੇ ਸੀ ਨਾ।
ਹੂੰ
ਹੂੰ
ਅਗਲਾ ਇਹ ਸਮਝਦਾ ਹੁੰਦਾ ਮੰਗਦਾ ਫਿਰਦਾ, ਇਹਦੇ ਕਿਹੜਾ ਕੋਈ ਟਾਈਮ ਕੋਈ ਅਸਥਾਨ ਹੈਗਾ ਇਹਦਾ।
ਹੂੰ
ਇਸ ਕਰਕੇ ਸਾਨੂੰ ਉਸੇ ਨਜ਼ਰ ਨਾਲ ਹੀ ਦੇਖਿਆ ਜਾਂਦਾ ਸੀ।
ਹੂੰ
ਮੈਂ ਧੰਨਵਾਦ ਕਰਦਾ ਨਾ ਪੜ੍ਹੇ ਲਿਖੇ ਮੁੰਡਿਆਂ ਦਾ, ਜਦੋਂ ਦੇ ਇਹ ਆਏ ਨੇ, ਜਿਵੇਂ ਗੁਰਦਾਸ ਗੁਰਦਾਸ ਮਾਨ ਹਾਂਜੀ, ਬੱਬੂ ਮਾਨ, ਉਸ ਤੋਂ ਇਲਾਵਾ ਚਲੋ ਹੋਰ ਬੜੇ ਮੁੰਡੇ ਆਏ ਨੇ ਹਾਂਜੀ, ਪੜ੍ਹੇ ਲਿਖੇ ਮੁੰਡੇ ਜਦ ਆਏ ਨੇ ਉਦੋਂ ਤੁਸੀਂ ਸ਼ੁਕਰ ਹੁਣ ਕੋਈ ਕਹਿ ਕੇ ਦੇਖੇ ਤੇ ਕੰਜਰਾਂ ਦਾ ਕੰਮ ਹੈ
ਹੂੰ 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 <laughs> ਹਾਂ।
ਕਹੇ ਤਾਂ ਹੈਂ, ਗਰੇਵਾਲ ਗਾਉਂਦੇ ਨੇ, ਆਪਣੇ ਬਰਾੜ ਗਾਉਂਦੇ ਨੇ, ਗਿੱਲ ਗਾਉਂਦੇ ਨੇ, ਪ- ਪਤਾ ਨਹੀਂ ਕੌਣ ਕੌਣ ਗਾਈ, ਸਿੱਧੂ ਗਾਉਂਦੇ ਨੇ,
ਹੂੰ
ਹੂੰ ਹੂੰ।
ਸਾਰੀ ਦੁਨੀਆ ਗਾ ਰਹੀ ਹੈ।
ਹੂੰ।
ਹੁਣ ਕੋਈ ਕਹਿ ਕੇ ਦੇਖੇ।
ਹੁਣ ਤਾਂ ਮੈਨੂੰ ਲੱਗਦਾ ਅਮੀਰਾ ਪਰਿਵਾਰ ਤਾਂ ਬਹੁਤ ਘੱਟ ਹੈ, ਅਮ, ਜਿਹੜੇ ਜਿਹੜੇ ਕੰਜਰ ਕਹਿੰਦੇ ਸੀ ਉਹ ਬਾਹਲੇ ਹੋ ਗਏ ਹੁਣ।
<laughs>